ਲੁਧਿਆਣਾ ਖ਼ਬਰਨਾਮਾ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਦੀਸ਼ ਸੰਧੂ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਹੈਡਲਾਈਨਜ਼ ਦੇ ਨਾਲ। ਲੁਧਿਆਣਾ ਵਿਖੇ ਮ੍ਰਿਤਕ ਦੇ ਅੰਤਿਮ ਸੰਸਕਾਰ ਨੂੰ ਲੈ ਕੇ ਦੋ ਪਰਿਵਾਰਾਂ 'ਚ ਹੋਈ ਤਕਰਾਰ। ਲੰਮੇ ਸਮੇਂ ਤੋਂ ਦੂਸਰੀ ਪਤਨੀ ਦੇ ਨਾਲ ਰਹਿ ਰਿਹਾ ਸੀ ਵਿਅਕਤੀ। ਅੰਬਾਲਾ ਰਹਿੰਦੇ ਪਰਿਵਾਰ ਨੇ ਸ਼ੱਕ ਕੀਤਾ ਜ਼ਾਹਿਰ, ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਖੰਨਾ ਪੁਲਿਸ ਨੂੰ ਨਸ਼ਿਆਂ ਦੇ ਖਿਲਾਫ ਮਿਲੀ ਵੱਡੀ ਕਾਮਯਾਬੀ, ਦਸ ਕਿਲੋ ਭੁੱਕੀ ਸਣੇ ਇੱਕ ਮੁਲਜ਼ਮ ਨੂੰ ਕੀਤਾ ਗ੍ਰਿਫਤਾਰ। ਲੁਧਿਆਣਾ ਵਾਸੀ ਮੁਲਜ਼ਮ ਨਸ਼ਾ ਸਪਲਾਈ ਕਰਨ ਲਈ ਆਇਆ ਸੀ ਦੋਰਾਹਾ, ਪੁਲਿਸ ਨੇ ਨਾਕੇਬੰਦੀ ਦੌਰਾਨ ਕੀਤਾ ਗ੍ਰਿਫਤਾਰ। ਖੰਨਾ ਵਿਖੇ ਬੀਜੇਪੀ ਨੂੰ ਮਿਲੀ ਨਵੀਂ ਤਾਕਤ, ਸਾਬਕਾ ਮੰਤਰੀ ਅਰੁਣੇਸ਼ ਸ਼ਾਕਰ ਦੀ ਅਗਵਾਈ ਦੇ ਵਿੱਚ ਮਹਿਲਾਵਾਂ ਬੀਜੇਪੀ 'ਚ ਹੋਈਆਂ ਸ਼ਾਮਿਲ। ਸ਼ਾਮਿਲ ਹੋਈਆਂ ਮਹਿਲਾਵਾਂ ਨੇ ਖੁਸ਼ੀ ਦਾ ਕੀਤਾ ਪ੍ਰਗਟਾਵਾ। ਸ਼ਿਵ ਸੈਨਾ ਟਕਸਾਲੀ ਦੇ ਸੁਧੀਰ ਸੂਰੀ ਨੇ ਕੀਤਾ ਲੁਧਿਆਣਾ ਦਾ ਦੌਰਾ। ਲੁਧਿਆਣਾ ਵਿਖੇ ਪਾਰਟੀ ਆਗੂਆਂ ਨੇ ਸੂਰੀ ਦਾ ਕੀਤਾ ਸਵਾਗਤ। ਸੂਰੀ ਨੇ ਕਿਹਾ, ਸਾਰੇ ਵਰਗਾਂ ਦਾ ਕੀਤਾ ਜਾਵੇਗਾ ਸਨਮਾਨ, ਪਾਰਟੀ ਨੂੰ ਮਜ਼ਬੂਤ ਕਰਨ ਦੀ ਕੀਤੀ ਅਪੀਲ। ਲੁਧਿਆਣਾ ਵਿਖੇ ਇੱਕ ਮ੍ਰਿਤਕ ਵਿਅਕਤੀ ਦੇ ਅੰਤਿਮ ਸੰਸਕਾਰ ਕਰਨ ਨੂੰ ਲੈ ਕੇ ਦੋ ਪਰਿਵਾਰਾਂ ਵੱਲੋਂ ਇੱਕ ਦੂਜੇ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਅੰਬਾਲਾ ਵਾਸੀ ਮ੍ਰਿਤਕ ਗੁਰਤੇਜ ਸਿੰਘ ਪਿਛਲੇ ਅੱਠ ਸਾਲਾਂ ਤੋਂ ਲੁਧਿਆਣਾ ਦੀ ਇੱਕ ਔਰਤ ਦੇ ਨਾਲ ਰਹਿ ਰਿਹਾ ਸੀ ਤੇ ਕੁਝ ਦਿਨ ਵਿਅਕਤੀ ਦੀ ਅਚਾਨਕ ਮੌਤ ਹੋ ਗਈ ਤਾਂ ਉਸ ਦੇ ਅੰਬਾਲਾ ਰਹਿੰਦੇ ਪਰਿਵਾਰ ਵੱਲੋਂ ਗੁਰਤੇਜ ਸਿੰਘ ਦੀ ਮੌਤ ਤੇ ਸ਼ੱਕ ਜ਼ਾਹਿਰ ਕਰਦੇ ਹੋਏ ਪੁਲਿਸ ਕੋਲ ਆਪਣੀ ਸ਼ਿਕਾਇਤ ਦਰਜ ਕਰਵਾਈ ਗਈ, ਪਰ ਮੌਕੇ ਤੇ ਪਹੁੰਚਣ ਤੋਂ ਪਹਿਲਾਂ ਮ੍ਰਿਤਕ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਸੀ। ਹੁਣ ਪਰਿਵਾਰ ਮਹਿਲਾ ਦੇ ਨਾਲ ਪੁਲਿਸ ਤੇ ਵੀ ਕਾਰਵਾਈ ਨਾ ਕਰਨ ਦਾ ਇਲਜ਼ਾਮ ਲਗਾ ਰਿਹਾ ਹੈ। ਉਧਰ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਉਕਤ ਮਹਿਲਾ ਮ੍ਰਿਤਕ ਦੀ ਦੂਜੀ ਪਤਨੀ ਹੈ ਤੇ ਪੁਲਿਸ ਵੱਲੋਂ ਮਾਮਲੇ ਦੇ ਵਿੱਚ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਮਸਲਾ ਇਹ ਆ ਜੀ, ਕੱਲ੍ਹ ਇੱਕ ਲੜਕਾ ਸੀ ਪਰਮਿੰਦਰ ਸਿੰਘ ਸਨ of Gurtej Singh, ਇਹ ਬਲਦੇਵ ਨਗਰ ਵਾਲੇ ਰਹਿੰਦੇ ਆ। ਕੱਲ੍ਹ ਇਹਨੇ ਆ ਕੇ ਸਾਡੇ ਕੋਲ ਕੰਪਲੇਂਟ ਕੀਤੀ ਸੀ ਵੀ ਮੇਰੇ ਫਾਦਰ ਗੁਰਤੇਜ ਸਿੰਘ ਦੀ ਅਚਾਨਕ ਡੈਥ ਹੋ ਗਈ ਆ ਅਤੇ ਸਾਨੂੰ ਉਹ ਇੱਥੇ ਪਿਛਲੇ ਅੱਠ ਦਸ ਸਾਲ ਤੋਂ ਰਹਿ ਰਿਹਾ ਕਿਸੇ ਲੇਡੀਜ਼ ਕੋਲ, ਸਾਨੂੰ ਉਹਦੀ ਡੈੱਡ ਬੋਡੀ ਦਵਾਈ ਜਾਵੇ।
ਚਲੋ ਅਸੀਂ ਦੋਵਾਂ ਧਿਰਾਂ ਨੂੰ ਬੁਲਾਇਆ, ਬੁਲਾ ਕੇ ਦੋਵਾਂ ਧਿਰਾਂ ਦੇ ਕਾਗਜ਼ ਦੇਖੇ, ਪਤਾ ਲੱਗਾ ਵੀ ਇਹ ਜਿਹੜਾ ਗੁਰਤੇਜ ਸਿੰਘ ਆ ਸਨ ਆਫ ਜਗਦੀਸ਼ ਸਿੰਘ, ਇੱਥੇ ਪ੍ਰੇਮ ਵਿਹਾਰ ਟਿੱਬਾ ਰੋਡ ਲੁਧਿਆਣਾ ਤੇ ਜਸਵੰਤ ਕੌਰ ਦੀ ਨਾਂ ਦੀ ਲੇਡੀਜ਼ ਆ, ਉਹਦੇ ਕੋਲ ਪਿਛਲੇ ਦਸ ਸਾਲ ਤੋਂ ਰਹਿ ਰਿਹਾ ਸੀ। ਅੱਜ ਦੀ ਸਾਢੇ ਬਾਰਾਂ ਵਜੇ ਪੌਣੇ ਇੱਕ ਵਜੇ ਦੇ ਆ ਕੇ ਕਰੀਬ ਇਹਦੇ ਦੂਜੇ ਬੇਟੇ ਨੇ ਦਰਖਾਸਤ ਦੇ ਦਿੱਤੀ ਬਈ ਸਾਨੂੰ ਜੀ ਫਾਦਰ ਦੀ ਮੌਤ 'ਤੇ ਸ਼ੱਕ ਆ ਅਤੇ ਮੈਂ ਸਮੇਤ ਫੋਰਸ ਦੇ ਵੀ ਉਹਦਾ ਸੰਸਕਾਰ ਕਰਨ ਲਈ ਲੈ ਕੇ ਜਾ ਰਹੇ ਆ। ਮੈਂ ਉੱਥੇ ਸੁਭਾਸ਼ ਨਗਰ ਸ਼ਮਸ਼ਾਨ ਘਾਟ ਗਿਆ, ਉੱਥੋਂ ਪਤਾ ਕੀਤਾ ਉਹਨਾਂ ਨੇ ਇਹਦਾ ਕਰੀਬ ਦੋ ਘੰਟੇ ਪਹਿਲਾਂ ਸੰਸਕਾਰ ਕਰਤਾ ਸੀ, ਕਰ ਦਿੱਤਾ ਸੀ।
ਤੇ ਹੁਣ ਅੱਜ ਦਾ ਜੋ ਮੇਨ ਮੁੱਦਾ ਜੀ, ਇੱਕ ਤਾਂ ਹਨਾ ਆਪਾਂ ਨੂੰ ਇਹਨਾਂ ਨੇ ਸਾਲਾ ਵੀ ਪੋਸਟਮਾਰਟਮ ਨਹੀਂ ਕਰਨ ਦਿੱਤਾ ਜੀ। ਸੰਸਕਾਰ ਦਾ ਚਲੋ ਬਾਅਦ ਦੀ ਗੱਲ ਸੀਗੀ, ਪਹਿਲਾਂ ਤਾਂ ਆਪਾਂ ਨੂੰ ਆਪਣਾ ਸ਼ੱਕ ਸੀਗਾ ਜਿਹੜਾ ਹੁਣ ਯਕੀਨ 'ਚ ਹੀ ਬਦਲ ਗਿਆ ਜੀ, ਜਿਹੜਾ ਵੀ ਆਹ ਗੱਲ ਹੋ ਗਈ ਜੀ, ਇਹਨਾਂ ਨੇ ਸਾਡੇ ਪਿੱਠ ਪਿੱਛੇ ਸੰਸਕਾਰ ਕਰਤਾ ਜੀ। ਉਹ ਕਾਰਵਾਈ ਬਿਲਕੁਲ ਨਹੀਂ ਕਰਨ ਦਿੱਤੀ ਇਹਨਾਂ ਨੇ ਪੋਸਟਮਾਰਟਮ ਦੀ। ਤੇ ਹੁਣ ਆਪਾਂ ਨੂੰ ਆਹੀ ਹੈ ਜੀ ਮੇਨ, ਸਾਨੂੰ ਜਿਹੜੇ ਅਫਸਰ ਵੀ ਰਲੇ ਹੋਏ ਆ ਜੀ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ। ਜਿਹੜਾ ਹੈ ਜੀ, ਇੱਕ ਦਾ ਨਾਮ ਹੈ ਜੀ ਬਲਦੇਵ ਰਾਜ, ਇੱਕ ਦਾ ਨਾਮ ਕੀ ਸੀਗਾ ਜੀ, ਕੁਲਵਿੰਦਰ ਸਿੰਘ ਜੀ। ਤੇ ਇਨ ਦੋ ਅਫਸਰਾਂ ਤੇ ਪੂਰੀ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ। ਤੇ ਜਿਹੜਾ ਜਸਵੰਤ ਕੌਰ ਦਾ ਪਰਿਵਾਰ ਹੈ ਜੀ, ਉਹਨਾਂ ਤੇ ਵੀ ਪੂਰੀ ਕਾਰਵਾਈ ਕਾਨੂੰਨੀ ਕਰੀ ਜਾਵੇ ਜੀ। ਸਾਡੀ ਆਹੀ ਮੰਗ ਹੈ ਜੀ, ਬਸ ਹੱਥ ਜੋੜ ਕੇ ਜੀ।
ਨਸ਼ਾ ਖਿਲਾਫ ਛੇੜੀ ਮੁਹਿੰਮ ਦੇ ਤਹਿਤ ਖੰਨਾ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਸ ਕੋਲੋਂ ਦਸ ਕਿਲੋ ਚੂਰਾ ਪੋਸਤ ਗ੍ਰਿਫਤਾਰ ਕੀਤੀ ਗਈ ਹੈ। ਪੁਲਿਸ ਮੁਤਾਬਕ ਮੁਲਜ਼ਮ ਲੱਕੀ ਵਾਸੀ ਲੁਧਿਆਣਾ ਦੁਰਾਹਾ ਨੇੜੇ ਇੱਕ ਹਸਪਤਾਲ ਕੋਲ ਕਿਸੇ ਵਿਅਕਤੀ ਨੂੰ ਨਸ਼ਾ ਸਪਲਾਈ ਕਰਨ ਦੀ ਤਾਕ ਦੇ ਵਿੱਚ ਬੈਠਾ ਸੀ। ਪੁਲਿਸ ਨੂੰ ਦੇਖ ਕੇ ਮੁਲਜ਼ਮ ਮੌਕੇ ਤੋਂ ਫਰਾਰ ਹੋਣ ਲੱਗਾ ਤਾਂ ਪੁਲਿਸ ਵੱਲੋਂ ਉਸ ਨੂੰ ਕਾਬੂ ਕਰਕੇ ਤਲਾਸ਼ੀ ਲਈ ਗਈ। ਮੁਲਜ਼ਮ ਪਾਸੋਂ ਦਸ ਕਿਲੋਗ੍ਰਾਮ ਭੁੱਕੀ ਅਤੇ ਚੂਰਾ ਪੋਸਤ ਬਰਾਮਦ ਕੀਤਾ ਗਿਆ ਹੈ।
ਮਾਨਯੋਗ ਹਰਪ੍ਰੀਤ ਸਿੰਘ ਐਸਐਸਪੀ ਸਾਹਿਬ ਖੰਨਾ ਅਤੇ ਮਾਨਯੋਗ ਡੀਐਸਪੀ ਹਰਦੀਪ ਸਿੰਘ ਚੀਮਾ ਜੀ, ਉਹਨਾਂ ਦੀਆਂ ਹਦਾਇਤਾਂ ਅਨੁਸਾਰ ਗਲਤ ਅਨਸਰਾਂ ਨੂੰ ਬਾਰੇ ਮੁਹਿੰਮ ਚਲਾਈ ਗਈ ਸੀ। ਦੌਰਾਨੇ ਚੈਕਿੰਗ ਏਐਸਆਈ ਕਰਮਜੀਤ ਸਿੰਘ ਨੇ ਜੋ ਸਬਜ਼ੀ ਮੰਡੀ ਦੇ ਨਾਲ ਇੱਕ ਪਾਰਕਿੰਗ ਆ, ਉੱਥੇ ਇੱਕ ਮੋਨੇ ਨੌਜਵਾਨ ਨੂੰ ਪਕੜਿਆ ਜੀ। ਉਹਦੇ ਕਬਜ਼ੇ ਦੇ ਵਿੱਚੋਂ ਦਸ ਕਿਲੋ ਭੁੱਕੀ ਬਰਾਮਦ ਕੀਤੀ। ਉਹਦਾ ਨਾਂ ਰਿਕੂ ਪੁੱਤਰ ਰੂਪ ਖਾਨ, ਵਾਸੀ ਦੋਰਾਹਾ, ਪਰਦੇਸੀ ਵਾਲੀ ਗਲੀ, ਤੇ ਉਹਨੂੰ ਅੱਜ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਦੌਰਾਨੇ ਪੁੱਛਗਿੱਛ ਉਹਨੇ ਮਜ਼ੀਦ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੋਰ ਵੀ ਸੁਰਾਗ ਲੱਗਣ ਦੀ ਸੰਭਾਵਨਾ।
ਉਧਰ ਖੰਨਾ ਵਿੱਚ ਬੀਜੇਪੀ ਦੇ ਸਾਬਕਾ ਮੰਤਰੀ ਰਹਿ ਚੁੱਕੇ ਅਰੁਣੇਸ਼ ਸ਼ਾਕਰ ਦੀ ਅਗਵਾਈ ਹੇਠ ਮਹਿਲਾ ਮੋਰਚਾ ਵਿੱਚ ਕਈ ਮਹਿਲਾਵਾਂ ਨੇ ਭਾਜਪਾ ਦਾ ਪੱਲਾ ਫੜਿਆ। ਭਾਜਪਾ ਆਗੂ ਵੱਲੋਂ ਵਾਰਡ ਨੰਬਰ ਤੇਰਾਂ ਦੇ ਵਿੱਚ ਰੱਖੀ ਬੈਠਕ ਵਿੱਚ ਖੇਤੀ ਕਾਨੂੰਨਾਂ ਬਾਰੇ ਜ਼ਿਕਰ ਕਰਦਿਆਂ ਉਹਨਾਂ ਕਿਹਾ ਕਿ ਕੁਝ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨ ਤੇ ਤੁਲੇ ਹੋਏ ਨੇ ਅਤੇ ਰਾਜਨੀਤੀ ਚਮਕਾਉਣ ਦੇ ਵਿੱਚ ਲੱਗੇ ਨੇ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕ ਬੀਜੇਪੀ ਦਾ ਸਾਥ ਜ਼ਰੂਰ ਦੇਣਗੇ। ਉਧਰ ਬੀਜੇਪੀ ਵਿੱਚ ਸ਼ਾਮਲ ਹੋਈਆਂ ਮਹਿਲਾਵਾਂ ਵੱਲੋਂ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ ਹੈ।
ਔਰ ਜਿਹੜਾ ਮੋਦੀ ਸਾਹਿਬ ਨੇ ਕਿਸਾਨਾਂ ਵਾਸਤੇ ਬਿੱਲ ਪਾਸ ਕੀਤਾ ਆ, ਲਾਹੇਵੰਦ ਬਿੱਲ ਹੈ, ਕਿਸਾਨਾਂ ਦੇ ਹੱਕ 'ਚ ਹੈ। ਆਪਣੇ ਵਰਕਰ ਨੂੰ ਸਮਝਾਇਆ ਵੀ ਇਹ ਜਿਹੜਾ ਬਰੋਸ਼ਰ ਛਪਾਇਆ ਤੁਹਾਨੂੰ ਦਿੱਤਾ ਹੈ, ਇਹ ਪਿੰਡ ਪਿੰਡ ਜਾ ਕੇ ਆਪਣੇ ਕਿਸਾਨਾਂ ਭਰਾਵਾਂ ਨੂੰ ਸਮਝਾਓ ਵੀ ਤੁਹਾਡੇ ਫਾਇਦੇ 'ਚ ਹੈ ਔਰ ਤੁਹਾਡੀ ਆਮਦਨ ਦੁੱਗਣੀ ਕਰਨ ਵਾਸਤੇ ਜੋ ਮੋਦੀ ਸਾਹਿਬ ਨੇ ਵਾਅਦਾ ਕੀਤਾ ਉਹ ਦੋ ਹਜ਼ਾਰ ਬਾਈ ਦਾ ਪੂਰਾ ਕਰਨਾ।
ਵਰਕਰ ਨੂੰ ਲਾਮਬੰਦ ਕੀਤਾ ਔਰ ਮੈਨੂੰ ਬੜੀ ਖੁਸ਼ੀ ਹੈ ਵੀ ਅੱਜ ਵਾਰਡ ਨੰਬਰ ਤੇਰਾਂ 'ਚ ਵੀ ਆਇਆ, ਇੱਥੇ ਬਹੁਤ ਸਾਰੇ ਮਹਿਲਾਵਾਂ ਨੇ ਅੱਜ ਵਾਰਡ ਨੰਬਰ ਤੇਰਾਂ 'ਚ ਬੀਜੇਪੀ ਜੁਆਇਨ ਕੀਤੀ ਹੈ। ਉਹਨਾਂ ਕਿਹਾ ਵੀ ਸਾਨੂੰ ਮੋਦੀ ਦੀ ਸਕੀਮਾਂ ਪਸੰਦ ਦੀਆਂ, ਅਸੀਂ ਮੋਦੀ ਨਾਲ ਜਾਣ ਤਿਆਰ ਹਾਂ। ਜੇ ਲਹਿਰ ਅੱਜ ਖੰਨੇ 'ਚ ਹੈ, ਪੂਰੇ ਪੰਜਾਬ ਜਾਣ ਵਾਲੀ ਹੈ।
ਅੱਜ ਇਹਦੇ ਇੱਥੇ ਅਸੀਂ ਪੰਦਰਾਂ ਲੇਡੀਜ਼ ਨੂੰ ਆਪਣੀ ਬੀਜੇਪੀ ਦੇ ਵਿੱਚ ਸ਼ਾਮਿਲ ਕੀਤਾ ਹੈ ਤੇ ਹੋਪ ਹੈ ਕਿ ਸਾਨੂੰ ਉਮੀਦ ਕਰਦਾ ਕਿ ਅੱਗੇ ਵੀ ਅਸੀਂ ਆਪਣੇ ਪਰਿਵਾਰ ਦੇ ਵਿੱਚ ਹੋਰ ਲੇਡੀਜ਼ ਸ਼ਾਮਿਲ ਕਰਕੇ ਆਪਣੇ ਪਰਿਵਾਰ ਦਾ ਵਾਧਾ ਕਰਾਂਗੇ।
ਕਿੱਥੇ ਦੇ ਹੈ ਜਿਹੜੇ ਜਿਨ੍ਹਾਂ ਨੂੰ ਸ਼ਾਮਿਲ ਕੀਤਾ ਗਿਆ?
ਇਹ ਜੀ ਵਾਰਡ ਨੰਬਰ ਤੇਰਾਂ ਦੀਆਂ ਨੇ ਸਾਰੀਆਂ ਲੇਡੀਜ਼ ਤੇ ਕੁਝ ਗਿਆਰਾਂ ਦੀਆਂ ਵੀ ਨੇ। ਮਹਿਲਾ ਮੋਰਚਾ ਦਾ ਦੇਖੋ ਹੈਗਾ ਕਿ ਜਿਵੇਂ ਮਹਿਲਾਵਾਂ ਦੇ ਉੱਪਰ ਅੱਜ ਦੀ ਡੇਟ ਦੇ ਉੱਪਰ ਵਿੱਚ ਬਹੁਤ ਸਾਰੇ ਅੱਤਿਆਚਾਰ ਹੋ ਰਹੇ ਨੇ। ਹਰ ਜਗ੍ਹਾ ਤੁਸੀਂ ਸੁਣਦੇ ਹੋ, ਲੇਡੀ ਭੈਣ ਸਾਡੀ ਕੋਈ ਵੀ ਸੇਫ ਨਹੀਂ ਹੈ। ਉਹ ਸਾਡਾ ਹੈ ਕਿ ਇਹਨਾਂ ਨੂੰ ਇੱਕ ਤਾਂ ਸੇਫਟੀ ਪ੍ਰਦਾਨ ਕੀਤੀ ਜਾਵੇ, ਮਹਿਲਾਵਾਂ ਨੂੰ ਅੱਗੇ ਲੈ ਕੇ ਆਉਣਾ ਹੀ ਸਾਡਾ ਮੇਨ ਮਕਸਦ ਆ ਮਹਿਲਾ ਮੋਰਚਾ ਦਾ।
ਤੇ ਉਧਰ ਲੁਧਿਆਣਾ ਵਿਖੇ ਸ਼ਿਵ ਸੈਨਾ ਟਕਸਾਲੀ ਦੇ ਰਾਸ਼ਟਰੀ ਪ੍ਰਧਾਨ ਦਾ ਲੁਧਿਆਣਾ ਆਉਣ ਤੇ ਸੌਰਵ ਅਰੋੜਾ ਦੀ ਅਗਵਾਈ ਦੇ ਵਿੱਚ ਸਵਾਗਤ ਕੀਤਾ ਗਿਆ, ਜਿੱਥੇ ਰਾਸ਼ਟਰੀ ਪ੍ਰਧਾਨ ਸੂਰੀ ਵੱਲੋਂ ਨੌਜਵਾਨਾਂ ਨੂੰ ਪਾਰਟੀ ਨਾਲ ਜੋੜਨ ਦੀ ਅਪੀਲ ਕੀਤੀ ਗਈ ਹੈ। ਉਹਨਾਂ ਕਿਹਾ ਕਿ ਉਹਨਾਂ ਦੀ ਪਾਰਟੀ ਸਾਰੇ ਵਰਗਾਂ ਦੇ ਲੋਕਾਂ ਨੂੰ ਨਾਲ ਲੈ ਕੇ ਅੱਗੇ ਵਧਣ ਦੇ ਵਿੱਚ ਵਿਸ਼ਵਾਸ ਰੱਖਦੀ ਹੈ।
आज रैली जो निकाली गई, संधू साहब के घर आए हैं हम लोग और इन्होंने बुलाया, हमारा स्वागत भी अच्छी तरीके से किया और यहाँ पे नियुक्ति पत्र दिए जाएंगे जिन जिन लोगों को टकसाली में लिया गया है। और संधू जी संधू जी को साथ लेके इसलिए चले हैं ताकि जो लोग बोल रहे हैं कि सूरी सिख विरोधी है, उस भावना को ख़त्म करने के लिए भी बताया जाएगा कि हम ऐसे सोच वाले आदमी नहीं है। हमारे पास कोई भी आदमी कोई भी आता है, किसी भी जात का हो, कोई भी हो, सबका काम पहल की आधार पे होता है।
ਅੱਜ ਇਹਨਾਂ ਦੀ ਦੇਖ ਰੇਖ ਵਿੱਚ ਸਾਡੇ ਮਨੀਸ਼ ਵਰਮਾ ਜੀ ਔਰ ਵਰਮਾ ਜੀ ਔਰ ਸ਼ਿਵ ਵਰਮਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਇੱਕ ਰੈਲੀ ਦੇ ਰੂਪ ਦੇ ਵਿੱਚ ਇੱਕ ਪ੍ਰੋਗਰਾਮ ਕੀਤਾ ਗਿਆ, ਜੋ ਜੋ ਕਿ ਰੈਲੀ ਅੱਜ ਸ਼ਕਤੀ ਨਗਰ ਦੇ ਵਿੱਚ ਉੱਨੀ ਨੰਬਰ ਗਲੀ, ਜੋ ਕਿ ਸਰਦਾਰ ਦਲਬੀਰ ਸਿੰਘ ਸੰਧੂ ਜੀ ਦੇ ਘਰ ਦੇ ਆਗ ਦੇ ਵਿੱਚ ਉਹਦਾ ਸਮਾਪਨ ਕੀਤਾ ਗਿਆ। ਇੱਥੇ ਪ੍ਰੋਗਰਾਮ ਰੱਖਿਆ ਗਿਆ ਕਿ ਕਈ ਹਿੰਦੂ ਨੇਤਾਵਾਂ ਨੂੰ, ਕਈ ਆਗੂਆਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣਗੇ, ਉਹਨਾਂ ਨੂੰ ਅਹੁਦਿਆਂ ਦੇ ਨਾਲ ਨਿਵਾਜਿਤ ਕੀਤਾ ਜਾਏਗਾ। ਔਰ ਇਸ ਤੋਂ ਬਾਅਦ ਸਾਡੇ ਹੋਰ ਵੀ ਤਿੰਨ ਚਾਰ ਜਗ੍ਹਾ ਦੇ ਪ੍ਰੋਗਰਾਮ ਹੈ ਜੋ ਕਿ ਵੱਖ-ਵੱਖ ਜਗ੍ਹਾ ਤੇ ਕੀਤੇ ਜਾ ਰਹੇ ਆ। ਉਹਨਾਂ ਦਾ ਆਪਾਂ ਤੁਹਾਨੂੰ ਜਿਹੜਾ ਸੰਖੇਪ ਆ ਉੱਥੇ ਜਾ ਕੇ ਦੇਵਾਂਗੇ। ਜੈ ਸ਼੍ਰੀ ਰਾਮ।
ਇਨਸਾਨੀਅਤ ਲੋਕ ਵਿਕਾਸ ਪਾਰਟੀ ਵੱਲੋਂ ਲੋਕਾਂ ਨੂੰ ਸਿਹਤ ਪ੍ਰਤੀ ਜਾਗਰੂਕ ਕਰਨ ਦੇ ਲਈ ਹੈਲਥ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਜਿੱਥੇ ਬਜ਼ੁਰਗਾਂ ਦੇ ਨਾਲ-ਨਾਲ ਬੱਚਿਆਂ ਨੇ ਵੀ ਕੈਂਪ ਦੇ ਵਿੱਚ ਹਿੱਸਾ ਲਿਆ। ਇਸ ਮੌਕੇ ਲਾਫਟਰ ਕੈਂਪ ਅਤੇ ਕਈ ਪ੍ਰਕਾਰ ਦੀਆਂ ਖੇਡਾਂ ਕਰਵਾ ਕੇ ਤੰਦਰੁਸਤ ਰਹਿਣ ਦਾ ਸੁਨੇਹਾ ਦਿੱਤਾ ਗਿਆ ਹੈ।
ये एक नई संस्था है और ये जो कार्यक्रम करने जा रही है, इससे हर इंसान को एक सीख लेनी चाहिए। इन्होंने हर बच्चे, बूढ़े सबको एक रंग में रंग दिया और इंसानियत का सबक सिखाया। इन्होंने बताया कि भाई, हर इंसान को अपने जीवन में खुश रहना चाहिए और रिश्तों में जो कड़वाहट आ गई है उसको प्रेम से सजोना चाहिए, क्योंकि प्रेम से बड़ा कुछ नहीं है। अगर आपके जीवन में प्रेम है तो रिश्तों में कड़वाहट आ ही नहीं सकती।
और आज हमने इंसानियत खेल खेल में ये प्रोग्राम इधर रखा है और इस प्रोग्राम के माध्यम से यही बताना चाह, यही मैसेज और यही हम प्रोग्राम करना चाहते, हमने किया कि बच्चे जो ईमानदारी, सच्चाई, प्यार, मोहब्बत और खेल खेल में और जिनमें इंसानियत बहुत भरी हुई है, बहुत ही हायर लेवल पे है, वही इंसानियत सभी लोगों में हो, सभी बड़े लोगों में जो है और और ज़्यादा हो और सभी खुशी अपने रिश्ते रिश्ते नातों में खुशी और सच्चाई, ईमानदारी और प्रेम ये सब और ज़्यादा बढ़ के हो।
ਪੰਜਾਬ ਦੇ ਲੋਕ ਗਾਇਕ ਮਰਹੂਮ ਕੇ ਦੀਪ ਦੀ ਬੀਤੇ ਦਿਨੀ ਬਿਮਾਰੀ ਦੇ ਚੱਲਦਿਆਂ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਉਹਨਾਂ ਦੀ ਅੰਤਿਮ ਅਰਦਾਸ ਕਰਵਾਈ ਗਈ ਹੈ। ਇਸ ਮੌਕੇ ਕਈ ਨਾਮੀ ਪੰਜਾਬੀ ਕਲਾ ਜਗਤ ਦੀਆਂ ਹਸਤੀਆਂ ਪਹੁੰਚੀਆਂ ਨੇ ਤੇ ਮਰਹੂਮ ਗਾਇਕ ਨੂੰ ਆਪਣੀ ਭਾਵਪੂਰਨ ਸ਼ਰਧਾਂਜਲੀ ਭੇਂਟ ਕੀਤੀ ਗਈ ਹੈ। ਉੱਥੇ ਪਰਿਵਾਰ ਵੱਲੋਂ ਗਾਇਕ ਨੂੰ ਪਦਮ ਸ਼੍ਰੀ ਦੇਣ ਦੀ ਵੀ ਮੰਗ ਕੀਤੀ ਗਈ ਹੈ।
ਕੇ ਦੀਪ ਸਾਹਿਬ ਬਾਰੇ ਮੈਂ ਇੰਨਾ ਹੀ ਕਹਿ ਸਕਦਾ ਕਿ ਕਦੇ-ਕਦੇ ਐਸੇ ਸਪੂਤ ਮਾਂ ਪੈਦਾ ਕਰਦੀ ਹੈ। ਸੋ ਕੇ ਦੀਪ ਸਾਹਿਬ ਜਿੱਥੇ ਉਦਾਸ ਮੂਡ ਦੇ ਵੀ ਇਨਸਾਨ ਸੀ, ਸ਼ਿਵ ਨੂੰ ਗਾਉਂਦੇ ਸੀ, ਜੇ ਕਿਸੇ ਮਹਿਫਲ 'ਚ ਬੈਠ ਜਾਂਦੇ ਸੀ ਤੇ ਫਿਰ ਹਸਾ ਹਸਾ ਕੇ ਢਿੱਡੀ ਪੀੜਾਂ ਪਵਾ ਦਿੰਦੇ ਸੀ। ਉਹਨਾਂ ਦੀ ਮਹਿਫਲ ਰੰਗ ਨਾਲ, ਰੰਗਾਂ ਨਾਲ ਭਰ ਜਾਂਦੀ ਸੀ। ਸੋ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਸੁਪੁੱਤਰ ਰਾਜਾ ਜੀ ਔਰ ਬੜੀ ਲਾਡਲੀ ਸੁਪੁੱਤਰੀ ਬਿੱਲੀ ਔਰ ਹੋਰ ਭਾਈ ਭਾਈ ਭੈਣ ਬਜ਼ੁਰਗ ਸਾਰੇ ਦੁਖੀ ਨੇ, ਔਰ ਦੁਖੀ ਉਹ ਪਰਿਵਾਰ ਵੀ ਹੈ ਤੇ ਉਹਨਾਂ ਦਾ ਸੰਗੀਤਕ ਪਰਿਵਾਰ, ਅਸੀਂ ਸਾਰੇ ਕਲਾਕਾਰ ਦੁਖੀ ਹਾਂ।
ਸਾਡੇ ਪਰਿਵਾਰ ਨੂੰ ਦੁਨੀਆ ਦੇ ਕੋਨੇ-ਕੋਨੇ ਤੇ ਬੈਠੇ ਜਿਹੜਾ ਪੰਜਾਬੀਆਂ ਨੇ, ਪੰਜਾਬੀਅਤ ਨੇ ਅੱਜ ਤੱਕ ਪਿਆਰ ਦਿੱਤਾ, ਉਹਦਾ ਤਾਂ ਰਿਣ ਅਸੀਂ ਕਦੇ ਵੀ ਨਹੀਂ ਚੁਕਾ ਸਕਦੇ। ਘਾਟਾ ਫਾਦਰ, ਬੀਇੰਗ ਅ ਫਾਦਰ, ਜਿਹੜਾ ਮੈਨੂੰ ਘਾਟਾ ਪਿਆ ਉਹ ਤਾਂ ਪਿਆ ਹੀ ਹੈ, ਮਿਊਜ਼ਿਕ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਪਿਆ ਜੀ। ਇੱਕ ਐਸਾ ਫਨਕਾਰ ਖੋ ਲਿਆ ਜੋ ਕਿ ਬਿਰਹੋਂ ਦਾ ਵੀ ਮਾਲਕ ਸੀ। ਸੋ ਜਿੰਨਾ ਪਿਆਰ ਉਹਨਾਂ ਨੂੰ ਮਿਲਿਆ, ਸਾਰੀ ਦੁਨੀਆ ਦਾ ਅਸੀਂ ਬਹੁਤ ਆਭਾਰੀ ਹਾਂ। ਜਿਹੜਾ ਘਾਟਾ ਪਿਆ ਉਹ ਜਿੰਨਾ ਸਾਨੂੰ ਪਿਆ, ਉਸ ਤੋਂ ਜ਼ਿਆਦਾ ਮੈਨੂੰ ਲੱਗਦਾ ਵੀ ਮਿਊਜ਼ਿਕ ਨੂੰ ਪਿਆਰ ਕਰਨ ਵਾਲੇ ਬੰਦਿਆਂ ਨੂੰ ਪਿਆ ਜੀ।
ਕੇਦੀਪ ਸਾਹਿਬ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਉਹਨਾਂ ਦੇ ਅਸੀਂ ਭੋਗ ਤੇ ਆਏ ਹਾਂ। ਤੇ ਵੈਸੇ ਅੱਜ ਬਹੁਤ ਮਹਾਨ ਦਿਨ ਹੈ ਕਿ ਕੇਦੀਪ ਸਾਹਿਬ ਅੱਜ ਦੇ ਦਿਨ ਗਏ। ਅੱਜ ਹੀ ਅੰਮ੍ਰਿਤਾ ਪ੍ਰੀਤਮ ਦੀ ਬਰਸੀ ਹੈ, ਅੱਜ ਹੀ ਐਸ ਡੀ ਬਰਮਨ, ਸਚਿਨ ਦੇਵ ਬਰਮਨ, ਰਾਹੁਲ ਦੇਵ ਬਰਮਨ ਦੇ ਪਿਤਾ ਜੀ ਦੀ ਬਰਸੀ ਹੈ। ਔਰ ਅੱਜ ਤਕਰੀਬਨ ਐਡਾ ਵੱਡਾ ਮਹਾਨ ਦਿਨ ਹੈ ਕਿ ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਬਰਸੀ ਹੈ। ਤੇ ਅੱਜ ਦੇ ਦਿਨ ਇਹ ਮਹਾਨ ਹਸਤੀ ਉਹਨਾਂ ਦੀ ਹਸ ਗਿਣਤੀ ਵਿੱਚ ਆ ਗਏ ਆ।
ਭਗਵਾਨ ਸ਼੍ਰੀ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਮੌਕੇ ਲੁਧਿਆਣਾ ਦੇ ਵਿੱਚ ਕਈ ਜਗ੍ਹਾ ਤੇ ਸਮਾਗਮ ਕਰਵਾਏ ਗਏ। ਇਸ ਮੌਕੇ ਸੁਰਿੰਦਰ ਕਲਿਆਣ ਵੱਲੋਂ ਵੀ ਭਗਵਾਨ ਵਾਲਮੀਕੀ ਜੀ ਅੱਗੇ ਨਤਮਸਤਕ ਹੁੰਦੇ ਹੋਏ ਸ਼ੁਭਕਾਮਨਾ ਦਿੱਤੀਆਂ ਗਈਆਂ ਨੇ। ਉੱਥੇ ਵਾਰਡ ਨੰਬਰ ਅਠਾਹਠ ਦੇ ਸਾਬਕਾ ਕੌਂਸਲਰ ਕਪਿਲ ਕੁਮਾਰ ਸੋਨੂ ਵੱਲੋਂ ਵੀ ਇਲਾਕਾ ਨਿਵਾਸੀਆਂ ਨਾਲ ਮਿਲ ਕੇ ਭਗਵਾਨ ਸ਼੍ਰੀ ਵਾਲਮੀਕ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਹੈ। ਇਸ ਮੌਕੇ ਰਾਮ ਤੀਰਥ ਅੰਮ੍ਰਿਤਸਰ ਵਿਖੇ ਧਾਰਮਿਕ ਸਮਾਗਮਾਂ ਦਾ ਲਾਈਵ ਪ੍ਰਸਾਰਣ ਵੀ ਕੀਤਾ ਗਿਆ ਹੈ।
ਅਮਰ ਤਰਕਾਲਦਰਸ਼ੀ ਭਗਵਾਨ ਵਾਲਮੀਕ ਮਹਾਰਾਜ, ਸ੍ਰਿਸ਼ਟੀਕਰਤਾ, ਦਇਆਵਾਨ, ਕਰੁਣਾ ਨਿਧੀ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਵਸ ਤੇ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ। ਅੱਜ ਜਿੱਥੇ ਪੂਰੇ ਦੇਸ਼ ਵਿੱਚ ਨਗਰ ਕੀਰਤਨ ਕੱਢੇ ਜਾ ਰਹੇ ਆ, ਸ਼ੋਭਾ ਯਾਤਰਾ ਕ- ਕੱਢੀ ਜਾ ਰਹੀ ਆ, ਸਤਸੰਗ ਕੀਤੇ ਜਾ ਰਹੇ ਆ, ਉੱਥੇ ਹੀ ਭਾਰਤੀ ਵਾਲਮੀਕ ਸੇਵਾ ਦਲ ਵੱਲੋਂ ਡਾਕਟਰ ਅੰਬੇਡਕਰ ਨਗਰ ਬ੍ਰਾਂਚ ਵੱਲੋਂ ਸਤਸੰਗ ਸੰਮੇਲਨ ਕਰਾਇਆ ਗਿਆ, ਜਿਹਦੇ ਵਿੱਚ ਇਸ ਨਿਮਾਣੇ ਸੇਵਾਦਾਰ ਨੂੰ ਜੋਤੀ ਪ੍ਰਚੰਡ ਕਰਨ ਦਾ ਮੌਕਾ ਮਿਲਿਆ। ਮੈਂ ਧੰਨਵਾਦੀ ਹਾਂ ਭਾਰਤੀ ਵਾਲਮੀਕ ਸੇਵਾ ਦਲ ਦੇ ਸਮੁੱਚੇ ਟੀਮ ਮੈਂਬਰਾਂ ਦਾ ਤੇ ਆਸ ਵੀ ਕਰਦਾ ਹਾਂ ਅਸੀਂ ਪ੍ਰਭੂ ਦੇ ਚਰਨਾਂ ਨਾਲ ਜੁੜੇ ਰਹਾਂਗੇ ਤੇ ਧਰਮ ਨੂੰ ਜੋੜ ਕੇ ਚੱਲਾਂਗੇ। ਅੱਜ।
ਪ੍ਰੋਗਰਾਮ ਆ ਵਾਰਡ ਨੰਬਰ ਅਠਾਹਠ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਸ੍ਰਿਸ਼ਟੀ ਰਚੇਤਾ ਦੇ ਪਾਵਨ ਪ੍ਰਗਟ ਦਿਵਸ ਦੇ ਉਪਲਕਸ਼ ਵਿੱਚ ਕਰਾਇਆ ਜਾ ਰਿਹਾ ਹੈ। ਇਹ ਫੰਕਸ਼ਨ ਪੰਜਾਬ ਸਰਕਾਰ ਦੀ ਹਦਾਇਤਾਂ ਅਨੁਸਾਰ, ਮਾਨਯੋਗ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਜੀ ਦੇ ਆਦੇਸ਼ਾਂ ਅਨੁਸਾਰ ਵਾਰਡ ਨੰਬਰ ਅਠਾਹਠ ਵਿੱਚ ਸਮੂਹ ਭਾਈਚਾਰੇ ਵੱਲੋਂ ਸਾਂਝੇ ਤੌਰ ਤੇ ਮਨਾਇਆ ਜਾ ਰਿਹਾ ਹੈ। ਇਸ ਮੌਕੇ ਦੇ ਅਸੀਂ ਸਮੂਹ ਇਲਾਕਾ ਨਿਵਾਸੀ ਵੱਲੋਂ ਲੁਧਿਆਣਾ ਭਲਾਈ ਮੰਚ ਸਾਰੇ ਆਪਣੇ ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਸ ਮੌਕੇ ਦੇ ਲੱਖ ਲੱਖ ਵਧਾਈ ਦਿੰਦੇ ਹਾਂ।
ਭਗਵਾਨ ਸ਼੍ਰੀ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਮੌਕੇ ਲੁਧਿਆਣਾ ਦਫ਼ਤਰ ਦੇ ਵਿੱਚ ਜ਼ਿਲ੍ਹਾ ਕਾਂਗਰਸ ਲੀਡਰਸ਼ਿਪ ਵੱਲੋਂ ਭਗਵਾਨ ਵਾਲਮੀਕੀ ਮਹਾਰਾਜ ਜੀ ਨੂੰ ਪ੍ਰਣਾਮ ਕਰਦੇ ਹੋਏ ਉਹਨਾਂ ਦੇ ਦਿਖਾਏ ਮਾਰਗ ਤੇ ਚੱਲਣ ਦਾ ਪ੍ਰਣ ਲਿਆ ਗਿਆ ਅਤੇ ਇਸ ਦੇ ਨਾਲ ਹੀ ਭਾਰਤ ਦੇ ਪਹਿਲੇ ਗ੍ਰਹਿ ਮੰਤਰੀ ਵੱਲਭ ਭਾਈ ਪਟੇਲ ਜੀ ਦੇ ਜਨਮ ਦਿਵਸ ਅਤੇ ਭਾਰਤ ਦੀ ਸਾਬਕਾ ਮਰਹੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਵੀ ਉਹਨਾਂ ਦੀ ਬਰਸੀ ਮੌਕੇ ਸ਼ਰਧਾਂਜਲੀ ਦਿੱਤੀ ਗਈ ਹੈ। ਇਸ ਮੌਕੇ ਆਏ ਹੋਏ ਆਗੂਆਂ ਵੱਲੋਂ ਭਗਵਾਨ ਵਾਲਮੀਕੀ ਜੀ ਦੁਆਰਾ ਸਮਾਜ ਵਿੱਚ ਬਰਾਬਰੀ ਤੇ ਭਾਈਚਾਰਕ ਸਾਂਝ ਦਾ ਸੁਨੇਹਾ ਹਰ ਇੱਕ ਨੂੰ ਮੰਨਣ ਅਤੇ ਉਸ ਤੇ ਚੱਲਣ ਦੀ ਅਪੀਲ ਕੀਤੀ ਗਈ ਹੈ, ਤਾਂ ਜੋ ਸਮਾਜ ਦੇ ਵਿੱਚ ਪਿਆਰ ਤੇ ਭਾਈਚਾਰਾ ਬਣਿਆ ਰਹੇ।
ਅੱਜ ਜਿੱਥੇ ਮਹਾਰਿਸ਼ੀ ਵਾਲਮੀਕ ਜੀ ਨੂੰ ਉਹਨਾਂ ਦੇ ਜਨਮ ਉਤਸਵ ਤੇ ਵਧਾਈ ਦਿੰਦੇ ਹਾਂ, ਅੱਜ ਸ਼ਰਧਾ ਸੁਮਨ ਭੇਟ ਕੀਤੇ ਨੇ ਡਿਸਟ੍ਰਿਕਟ ਕਾਂਗਰਸ ਕਮੇਟੀ ਲੁਧਿਆਣਾ ਦੇ ਆਫਿਸ ਦੇ ਵਿੱਚ। ਉੱਥੇ ਅੱਜ ਇਕੱਤੀ ਅਕਤੂਬਰ ਹੈ, ਅੱਜ ਸ਼੍ਰੀਮਤੀ ਇੰਦਰਾ ਗਾਂਧੀ ਜੀ ਦੀ ਡੈਥ ਐਨੀਵਰਸਰੀ ਉਹ ਵੀ ਮਨਾਈ ਗਈ ਹੈ। ਕਿ ਮੈਂ ਸਮਝਦਾ ਇੰਦਰਾ ਗਾਂਧੀ ਜੀ ਨੇ ਜੋ ਆਪਣੇ ਸਮੇਂ ਦੇ ਵਿੱਚ ਫੈਸਲੇ ਲਏ, ਜੋ ਉਹਨਾਂ ਨੇ ਬੈਂਕਾਂ ਨੂੰ ਨੈਸ਼ਨਲਾਈਜ਼ ਕੀਤਾ, ਰਾਜਿਆਂ ਦੇ ਭੱਤੇ ਬੰਦ ਕੀਤੇ, ਪਾਕਿਸਤਾਨ ਦੇ ਦੋ ਟੋਟੇ ਕੀਤੇ। ਅਜਿਹੇ ਫੈਸਲੇ ਇੱਕ ਮੈਂ ਜਿਹਨੂੰ ਆਇਰਨ ਲੇਡੀ ਦੇ ਤੌਰ ਤੇ ਜਾਣੀ ਜਾਂਦੀ ਹੈ, ਅੱਜ ਅਸੀਂ ਇੰਦਰਾ ਗਾਂਧੀ ਜੀ ਨੂੰ ਵੀ ਸ਼ਰਧਾ ਤੇ ਸਤਿਕਾਰ ਭੇਂਟ ਕਰ ਰਹੇ ਹਾਂ।
ਤੇ ਸਮੁੱਚੀ ਕਾਂਗਰਸ ਨੇ ਭਗਵਾਨ ਸ਼੍ਰੀ ਬਾਲਮੀਕ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ। ਉਹਨਾਂ ਦੀ ਅੱਜ ਅੱਜ ਦਾ ਜਿਹੜਾ ਦਿਨ ਹੈ, ਭਗਵਾਨ ਰਿਸ਼ੀ ਬਾਲਮੀਕ ਜੀ ਤੇ ਸਾਡੇ ਸਾਰਿਆਂ ਵਾਸਤੇ ਬਹੁਤ ਹੀ ਮਹੱਤਵਪੂਰਨ ਦਿਨ ਹੈ। ਮੈਂ ਅਕਸਰ ਕਿਹਾ ਕਰਦਾ ਕਿ ਜੇ ਭਗਵਾਨ ਬਾਲਮੀਕ ਜੀ ਰਮਾਇਣ ਦੀ ਰਚਨਾ ਨਾ ਕਰਦੇ ਤਾਂ ਸ਼ਾਇਦ ਅੱਜ ਹਿੰਦੁਸਤਾਨ ਦਾ ਇਤਿਹਾਸ ਕੁਛ ਹੋਰ ਹੁੰਦਾ। ਤੁਹਾਨੂੰ ਸਾਰਿਆਂ ਨੂੰ, ਸਾਰੇ ਪੰਜਾਬੀਆਂ ਨੂੰ, ਸਾਰੇ ਭਾਰਤ ਵਰਸ਼ ਦੇ ਲੋਕਾਂ ਨੂੰ, ਜਿਹੜੇ ਬਾਹਰ ਵੀ ਸਾਡੇ ਲੋਕ ਵਸਦੇ ਨੇ, ਭਗਵਾਨ ਬਾਲਮੀਕ ਜੀ ਦੇ ਇਸ ਦਿਹਾੜੇ ਤੇ ਮੈਂ ਸਭ ਨੂੰ ਮੁਬਾਰਕਬਾਦ ਦਿੰਦਾ।
ਭਗਵਾਨ ਸ਼੍ਰੀ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਮੌਕੇ ਵਾਲਮੀਕੀ ਸਮਾਜ ਵੱਲੋਂ ਬੜੇ ਹੀ ਸ਼ਰਧਾ ਤੇ ਉਤਸ਼ਾਹ ਦੀ ਭਾਵਨਾ ਦੇ ਨਾਲ ਵੱਖ-ਵੱਖ ਥਾਵਾਂ ਤੇ ਪ੍ਰਗਟ ਦਿਵਸ ਮਨਾਇਆ ਗਿਆ। ਸ਼ਹਿਰ ਦੀ ਅਬਦੁੱਲਾਪੁਰ ਬਸਤੀ ਦੇ ਵਿੱਚ ਲਵਕੁਸ਼ ਮੰਡਲੀ ਵੱਲੋਂ ਸ਼ੋਭਾ ਯਾਤਰਾ ਕੱਢੀ ਗਈ ਹੈ, ਜਿਸ ਵਿੱਚ ਸੰਗਤ ਭਾਰੀ ਗਿਣਤੀ ਦੇ ਵਿੱਚ ਸ਼ਾਮਿਲ ਹੋਈ ਹੈ ਅਤੇ ਭਗਤੀ ਦੇ ਰੰਗ ਵਿੱਚ ਰੰਗੀ ਦਿਖਾਈ ਦਿੱਤੀ ਹੈ। ਇਸ ਦੌਰਾਨ ਰਮਾਇਣ ਦੇ ਚਰਿੱਤਰਾਂ ਨੂੰ ਖੂਬ ਝਾਂਕੀਆਂ ਦੇ ਰਾਹੀਂ ਦਰਸਾਇਆ ਗਿਆ ਹੈ। ਉਧਰ ਧਾਂਦਰਾ ਰੋਡ ਤੇ ਵੀ ਸਰਪੰਚ ਕੇਪੀ ਰਾਣਾ ਵੱਲੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਦਲਿਤ ਵਿਦਿਆਰਥੀਆਂ ਲਈ ਵਜ਼ੀਫਾ ਸਕੀਮ ਸ਼ੁਰੂ ਕਰਨ ਅਤੇ ਆਈਟੀਆਈ ਦਾ ਨੀਂਹ ਪੱਥਰ ਰੱਖਣ ਤੇ ਉਹਨਾਂ ਦਾ ਖਾਸ ਤੌਰ ਤੇ ਧੰਨਵਾਦ ਕੀਤਾ ਗਿਆ ਹੈ।
ਅੱਜ ਦਾ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਤੇ ਲਵ ਕੁਸ਼ ਮੰਡਲੀ ਵੱਲੋਂ ਅਤੇ ਅਬਦੁੱਲਾਪੁਰ ਬਸਤੀ ਵਾਲਮੀਕੀ ਸਭਾ ਵੱਲੋਂ ਇਹ ਸ਼ੋਭਾ ਯਾਤਰਾ ਹਮੇਸ਼ਾ ਲੰਬੇ ਅਰਸੇ ਤੋਂ ਨਿਕਾਲੀ ਜਾਂਦੀ ਹੈ। ਇਹ ਸ਼ੋਭਾ ਯਾਤਰਾ ਵਾਲਮੀਕੀ ਗੇਟ ਤੋਂ ਆਜ਼ਾਦ ਨਗਰ, ਮਨੋਹਰ ਨਗਰ, ਮਨਜੀਤ ਨਗਰ ਤਾਂ ਮੇਨ ਮਾਰਕੀਟ, ਇਹ ਸਮਾਪਤੀ ਵਾਪਸ ਵਾਲਮੀਕੀ ਗੇਟ ਤੇ ਹੁੰਦੀ ਹੈ। ਅੱਜ ਦੇ ਸ਼ੁਭ ਦਿਹਾੜੇ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਮੈਂ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਤਾਂ ਇਹ ਆਸ਼ਾ ਕਰਦਾ ਕਿ ਵਾਲਮੀਕੀ ਸਮਾਜ ਨੂੰ ਅੱਜ ਜ਼ਰੂਰਤ ਆ ਇੱਕ ਪੜ੍ਹਾਈ ਦੀ, ਇੱਕ ਐਜੂਕੇਸ਼ਨ ਦੀ, ਜਿਹਦੀ ਬਦੌਲਤ ਇਹੀ ਇੱਕ ਮਿਸ਼ਨ ਆ ਐਜੂਕੇਸ਼ਨ, ਜਿਹਦੀ ਬਦੌਲਤ ਅਸੀਂ ਅੱਗੇ ਵੱਧ ਸਕਦੇ ਹਾਂ। ਜੈ ਭੀਮ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਜੋ ਕੈਪਟਨ ਅਮਰਿੰਦਰ ਸਿੰਘ ਜੀ ਦਾ ਲਾਈਵ ਪ੍ਰੋਗਰਾਮ ਪੰਜਾਬ ਸਰਕਾਰ ਦਾ ਹੋਇਆ ਵਾ, ਉਹਦੇ ਵਿੱਚ ਅਸੀਂ ਅੱਜ ਜੁਆਇਨ ਕੀਤਾ ਸੀਗਾ। ਅਸੀਂ ਪੰਜਾਬ ਸਰਕਾਰ ਦਾ ਔਰ ਕੈਪਟਨ ਅਮਰਿੰਦਰ ਸਿੰਘ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜੋ ਜਿੱਡਾ ਵੱਡਾ ਅੱਜ ਵਾਲਮੀਕ ਪੂਰਾ ਦੇਸ਼ ਵਿਦੇਸ਼ ਦੇ ਵਿੱਚ ਅੱਜ ਵਾਲਮੀਕ ਦਿਵਸ ਮਨਾਇਆ ਜਾ ਰਿਹਾ ਵਾ ਔਰ ਵਾਲਮੀਕ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਵਾਂ। ਅੱਜ ਪੰਜਾਬ ਸਰਕਾਰ ਨੇ, ਕੈਪਟਨ ਅਮਰਿੰਦਰ ਸਿੰਘ ਜੀ ਨੇ ਤਰਵੰਜਾ ਕਰੋੜ ਰੁਪਇਆ ਵਾਲਮੀਕ ਤੀਰਥ ਨੂੰ ਦਿੱਤਾ ਵਾ ਉਹਦੀ ਉਸਾਰੀ ਵਾਸਤੇ ਔਰ I T college ਉੱਥੇ ਬਣਨ ਜਾ ਰਹੇ ਨੇ। ਸਾਡੇ ਆਉਣ ਵਾਲੇ ਬੱਚਿਆਂ ਦਾ ਬਹੁਤ ਵੱਡਾ ਭਵਿੱਖ ਆ ਔਰ ਪੰਜਾਬ ਸਰਕਾਰ ਦਾ ਔਰ ਗ੍ਰਾਮ ਪੰਚਾਇਤ ਪ੍ਰੀਤ ਵਿਹਾਰ ਵੱਲੋਂ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਅੱਜ ਦੇ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ।
ਤੇ ਉਧਰ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਲੁਧਿਆਣਾ ਵੱਲੋਂ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਮੌਕੇ ਲੱਡੂ ਵੰਡ ਕੇ ਪ੍ਰਗਟ ਦਿਵਸ ਦੀ ਖੁਸ਼ੀ ਮਨਾਈ ਗਈ ਹੈ। ਉੱਥੇ ਹੀ ਸੰਸਥਾ ਵੱਲੋਂ ਵਾਲਮੀਕੀ ਸਮਾਜ ਨੂੰ ਆਪਣੇ ਹੱਕਾਂ ਦੇ ਲਈ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸਮਾਜ ਨੂੰ ਬੱਚਿਆਂ ਦੀ ਪੜ੍ਹਾਈ ਲਿਖਾਈ ਵੱਲ ਧਿਆਨ ਦੇ ਕੇ ਉਹਨਾਂ ਨੂੰ ਉੱਚ ਸਿੱਖਿਅਤ ਕਰਨ ਵੱਲ ਜ਼ੋਰ ਦੇਣਾ ਚਾਹੀਦਾ ਹੈ। ਉਧਰ ਦੂਜੇ ਪਾਸੇ ਵਾਲਮੀਕੀ ਸਮਾਜ ਦੇ ਨੌਜਵਾਨ ਆਗੂ ਅਮਨ ਬੱਸੀ ਵੱਲੋਂ ਵੀ ਸਾਦੇ ਢੰਗ ਦੇ ਨਾਲ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿੱਥੇ ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਅਤੇ ਦਿਵਿਆਂਗ ਲੋਕਾਂ ਨੂੰ ਟਰਾਈਸਾਈਕਲ ਵੰਡੇ ਗਏ ਨੇ। ਉੱਥੇ ਲਵਕੁਸ਼ ਨਗਰ ਵਿਖੇ ਧਾਰਮਿਕ ਸਤਸੰਗ ਦਾ ਵੀ ਆਯੋਜਨ ਕੀਤਾ ਗਿਆ ਹੈ, ਜਿੱਥੇ ਪ੍ਰਗਟ ਦਿਵਸ ਮੌਕੇ ਧਾਰਮਿਕ ਭਜਨ ਗਾ ਕੇ ਖੁਸ਼ੀ ਮਨਾਈ ਗਈ ਹੈ।
ਦਾ ਜਿਹੜਾ ਸਾਡਾ ਪ੍ਰੋਗਰਾਮ ਆ, ਜਿੱਦਾਂ ਕਿ ਸਾਡੇ ਭਗਵਾਨ ਵਾਲਮੀਕ ਮਹਾਰਾਜ ਦਾ ਜਿਹੜਾ ਪ੍ਰਗਟ ਦਿਵਸ ਆ, ਇਹ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ। ਇਸੀ ਸੰਬੰਧੀ ਅਸੀਂ ਵੀ ਅੱਜ ਜਿਹੜਾ ਆਪਣੀ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਆ, ਅਸੀਂ ਭਗਵਾਨ ਵਾਲਮੀਕੀ ਤੀਰਥ ਤੇ ਰਾਸ਼ਨ ਸਮੱਗਰੀ ਅਤੇ ਜਿਹੜੇ ਅਪਾਹਿਜ ਨੇ ਉਹਨਾਂ ਨੂੰ ਚਾਰ ਟਰਾਈ ਸਾਈਕਲਾਂ ਵੀ ਭੇਜ ਰਹੇ ਆ। ਇਹ ਸਾਈਕਲਾਂ ਬਸ ਅਸੀਂ ਚਾਰ ਵਜੇ ਇੱਥੇ ਵਾਲਮੀਕੀ ਤੀਰਥ ਰਵਾਨਾ ਕਰਨ ਲੱਗੇ ਆ। ਸਾਡੇ ਮੁੱਖ ਮਹਿਮਾਨ ਸਰਦਾਰ ਮਹੇਸ਼ਇੰਦਰ ਸਿੰਘ ਜੀ ਗਰੇਵਾਲ ਸਾਹਿਬ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਨੇ।
ਪਰਮ ਪਿਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੀਆਂ ਸਾਰੇ ਹੀ ਭਾਰਤ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਤੇ ਅਸੀਂ ਅੱਜ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਲੱਡੂ ਵੰਡ ਕੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਪ੍ਰਗਟ ਦਿਵਸ ਦੀ ਖੁਸ਼ੀ ਮਨਾਈ ਹੈ। ਤੇ ਮੈਂ ਆਪਣੀ ਸਮਾਜ ਦੀਆਂ ਮਾਤਾਵਾਂ, ਭੈਣਾਂ ਅਤੇ ਵੀਰਾਂ ਨੂੰ ਬੇਨਤੀ ਕਰੂੰਗਾ, ਅੱਜ ਪਰਮਪਿਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਜੋਤ ਧੂਪ ਕਰਕੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਤੇ ਮੈਂ ਮਨੋਕਾਮਨਾ ਕਰੂੰਗਾ ਕਿ ਭਗਵਾਨ ਵਾਲਮੀਕੀ ਜੀ ਸਾਰਿਆਂ ਦੀ ਇੱਛਾ ਪੂਰਨ ਕਰਨ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਰਾਏਕੋਟ ਵਿਖੇ ਭਗਵਾਨ ਵਾਲਮੀਕੀ ਜੀ ਦਾ ਜਨਮ ਦਿਹਾੜਾ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਭਗਵਾਨ ਵਾਲਮੀਕੀ ਜੀ ਦੇ ਮੰਦਿਰ ਨੂੰ ਮਨਮੋਹਕ ਤਰੀਕੇ ਦੇ ਨਾਲ ਸਜਾਇਆ ਗਿਆ। ਉੱਥੇ ਸ਼ਾਮ ਨੂੰ ਭਾਵਾਦਸ ਤੇ ਵਾਲਮੀਕੀ ਭਾਈਚਾਰੇ ਦੇ ਲੋਕਾਂ ਵੱਲੋਂ ਪਵਨ ਧਾਲੀਵਾਲ ਦੀ ਦੇਖਰੇਖ ਹੇਠ ਕੇਕ ਕੱਟ ਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ। ਇਸ ਮੌਕੇ ਖਾਸ ਤੌਰ ਤੇ ਪੁੱਜੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹਲਕਾ ਵਿਧਾਇਕ ਅਤੇ ਇੰਚਾਰਜ ਬਲਵਿੰਦਰ ਸਿੰਘ ਸੰਧੂ, ਨਗਰ ਕੌਂਸਲ ਰਾਏਕੋਟ ਸਾਬਕਾ ਪ੍ਰਧਾਨ ਸਲਿਲ ਜੈਨ, ਅਮਨਦੀਪ ਸਿੰਘ ਅਤੇ ਹੋਰ ਆਗੂਆਂ ਨੇ ਕੇਕ ਕੱਟਣ ਦੀ ਰਸਮ ਅਦਾ ਕੀਤੀ।
ਰਾਏਕੋਟ ਵਿਖੇ ਮਹੱਲਾ ਵਾਲਮੀਕੀ ਵਿਖੇ ਭਗਵਾਨ ਸ੍ਰੀ ਵਾਲਮੀਕੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਜਿੱਥੇ ਸ਼ੋਭਾ ਯਾਤਰਾ ਕੱਢੀ ਗਈ, ਉੱਥੇ ਇਸ ਮਹੱਲੇ ਦੀਆਂ ਸੰਗਤਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਬਹੁਤ ਵੱਡਾ ਪ੍ਰੋਗਰਾਮ ਬਣਾ ਕੇ ਜਿਹਦੇ ਵਿੱਚ ਵਾਲਮੀਕ ਮਹਾਰਾਜ ਦੇ ਜਨਮ ਦਿਨ ਦੇ ਸੰਬੰਧ ਵਿੱਚ ਕੇਕ ਕੱਟਿਆ ਗਿਆ ਔਰ ਸੰਗਤਾਂ ਦੇ ਵਿੱਚ ਵੰਡਿਆ ਗਿਆ। ਮੈਂ ਸਮੂਹ ਸਮਾਜ ਨੂੰ ਮੁਬਾਰਕਬਾਦ ਦਿੰਦਾ ਔਰ ਉਸ ਪ੍ਰਭੂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਭਗਵਾਨ ਸ਼੍ਰੀ ਵਾਲਮੀਕ ਮਹਾਰਾਜ ਦੇ ਚਰਨਾਂ ਵਿੱਚ ਕਿ ਸਾਨੂੰ ਸਾਰਿਆਂ ਨੂੰ ਤੰਦਰੁਸਤੀ, ਤਰੱਕੀਆਂ ਬਖਸ਼ਣ।
ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਅਸੀਂ ਕੇਕ ਦੀ ਰਸਮ ਕੀਤੀ ਗਈ ਹੈ ਜੀ, ਔਰ ਕੇਕ ਦੀ ਰਸਮ ਕ- ਕੀਤੀ ਗਈ ਮੁੱਖ ਮਹਿਮਾਨ ਸ਼੍ਰੋਮਣੀ ਅਕਾਲੀ ਦਲ ਬਲਵਿੰਦਰ ਸਿੰਘ ਜੀ ਸੰਧੂ ਸਾਹਿਬ ਵੱਲੋਂ, ਔਰ ਜਿਨ੍ਹਾਂ ਦੇ ਨਾਲ ਪੂਰਬ ਪ੍ਰਧਾਨ ਅਮਨ ਗਿੱਲ ਜੀ, ਸਲਲ ਜੈਨ ਜੀ, ਬਿੱਟੂ ਜੈਨ ਜੀ, ਇਹ ਸਾਰੇ ਪਹੁੰਚੇ ਜੀ। ਉਸ ਤੋਂ ਬਾਅਦ ਅਸੀਂ ਇਹ ਕੇਕ ਦੀ ਰਸਮ ਕਰਨ ਤੋਂ ਬਾਅਦ ਪੂਰੀ ਸੰਗਤ ਇੱਥੇ, ਬੀਬੀਆਂ, ਬੱਚੇ ਸਾਰੇ ਇਕੱਠੇ, ਸਾਰਿਆਂ 'ਚ ਵੰਡਿਆ ਗਿਆ ਜੀ। ਔਰ ਅੱਜ ਰਾਤ ਦੀ ਸਾਡੀ ਸਤਸੰਗ ਦਾ ਪ੍ਰੋਗਰਾਮ ਹੈ ਜੀ, ਜਿਹਦੇ ਵਿੱਚ ਪਿੰਡਾਂ ਤੋਂ, ਸ਼ਹਿਰ ਤੋਂ ਪੂਰੀਆਂ ਸੰਗਤਾਂ ਪਹੁੰਚਣਗੀਆਂ ਜੀ।
ਲੁਧਿਆਣਾ ਵਿੱਚ ਡੇਂਗੂ ਦਾ ਕਹਿਰ ਲਗਾਤਾਰ ਵਧਦਾ ਜਾ ਰਿਹਾ ਹੈ ਤੇ ਲੁਧਿਆਣਾ ਵਿੱਚ ਨਵੇਂ ਮਾਮਲੇ ਸਾਹਮਣੇ ਆਉਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਅਠਾਰਾਂ ਨਵੇਂ ਮਾਮਲੇ ਲੁਧਿਆਣਾ ਦੇ ਵਿੱਚ ਸਾਹਮਣੇ ਆਏ ਨੇ। ਜੇ ਹੁਣ ਤੱਕ ਗੱਲ ਕਰੀਏ ਤਾਂ ਲੁਧਿਆਣਾ ਵਿਖੇ ਹੁਣ ਤੱਕ ਗਿਆਰਾਂ ਸੌ ਪੰਤਾਲੀ ਡੇਂਗੂ ਦੇ ਮਰੀਜ਼ ਪਾਏ ਗਏ ਨੇ। ਇਸ ਤੋਂ ਇਲਾਵਾ ਲੁਧਿਆਣਾ ਵਿਖੇ ਡੇਂਗੂ ਦੇ ਸੋਲਾਂ ਸੌ ਤਰਤਾਲੀ ਸ਼ੱਕੀ ਮਰੀਜ਼ ਵੀ ਪਾਏ ਗਏ ਨੇ। ਲੁਧਿਆਣਾ ਦੇ ਸਿਵਲ ਸਰਜਨ ਵੱਲੋਂ ਲੋਕਾਂ ਨੂੰ ਖਾਸ ਅਪੀਲ ਕੀਤੀ ਗਈ ਹੈ ਕਿ ਕੂਲਰਾਂ ਅਤੇ ਗਮਲਿਆਂ ਦੇ ਵਿੱਚ ਪਾਣੀ ਜਮ੍ਹਾਂ ਨਾ ਹੋਣ ਦੇਣ। ਡੇਂਗੂ ਖਿਲਾਫ ਸਰਕਾਰੀ ਨਿਰਦੇਸ਼ਾਂ ਦੀ ਪਾਲਣਾ ਕਰਨ ਦੀ ਵੀ ਅਪੀਲ ਲੁਧਿਆਣਾ ਦੇ ਸਿਵਲ ਸਰਜਨ ਵੱਲੋਂ ਲੋਕਾਂ ਨੂੰ ਕੀਤੀ ਗਈ ਹੈ। ਨਵੇਂ ਖੇਤੀ ਕਾਨੂੰਨਾਂ ਖਿਲਾਫ ਵਿਧਾਨ ਸਭਾ ਵਿੱਚ ਬਿੱਲ ਪਾਸ ਕੀਤੇ। ਕੇਂਦਰ ਤੋਂ ਖੇਤੀ ਕਾਨੂੰਨ ਰੱਦ ਕਰਵਾਉਣ ਦੇ ਲਈ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ ਰਾਸ਼ਟਰਪਤੀ ਨੂੰ ਮਿਲਾਂਗੇ। ਇਹ ਕਹਿਣਾ ਹੈ ਵਿਧਾਨ ਸਭਾ ਹਲਕਾ ਪਾਇਲ ਤੋਂ ਵਿਧਾਇਕ ਲਖਵੀਰ ਸਿੰਘ ਲੱਖਾ ਦਾ। ਉਹ ਅੱਜ ਪਿੰਡ ਜਰਗ ਵਿਖੇ ਪਿੰਡ ਵਾਸੀਆਂ ਦੇ ਨਾਲ ਮੁਲਾਕਾਤ ਕਰਨ ਆਏ ਸਨ ਅਤੇ ਵਿਕਾਸ ਕਾਰਜਾਂ ਦੇ ਲਈ ਉਹਨਾਂ ਨੇ ਪਿੰਡ ਵਾਸੀਆਂ ਨੂੰ ਚੈੱਕ ਵੀ ਵੰਡੇ। ਇਸ ਦੌਰਾਨ ਨਵੇਂ ਖੇਤੀ ਕਾਨੂੰਨ ਨੂੰ ਲੈ ਕੇ ਵਿਰੋਧੀ ਪਾਰਟੀਆਂ ਦਾ ਉਹਨਾਂ ਨੇ ਜੰਮ ਕੇ ਸਿਆਸੀ ਹਮਲੇ ਵੀ ਕੀਤੇ। ਇਸ ਦੌਰਾਨ ਵਿਧਾਇਕ ਲਖਵੀਰ ਸਿੰਘ ਲੱਖਾ ਨੇ ਕਿਹਾ ਕਿ ਉਹਨਾਂ ਵੱਲੋਂ ਦੁਰਾਹਾ ਬਲਾਕ ਦੇ ਵਿੱਚ ਵਿਕਾਸ ਕਾਰਜਾਂ ਲਈ ਦੋ ਕਰੋੜ ਰੁਪਏ ਦੀ ਗ੍ਰਾਂਟ ਦੇ ਚੈੱਕ ਜਾਰੀ ਕੀਤੇ ਗਏ ਨੇ।
ਇੱਕ ਤਾਂ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਨੇ ਜਿਹੜੇ ਸੈਂਟਰ ਦੀ ਸਰਕਾਰ ਨੇ ਕਿਸਾਨਾਂ ਦੇ ਵਿਰੁੱਧ ਤਿੰਨ ਬਿੱਲ ਲੈ ਕੇ ਆਂਦੇ ਸੀ, ਪਾਰਲੀਮੈਂਟ 'ਚ ਪਾਸ ਕੀਤੇ ਨੇ, ਉਹ ਅਸੀਂ ਪੰਜਾਬ ਦੀ ਵਿਧਾਨ ਸਭਾ ਨੇ, ਪੰਜਾਬ ਸਰਕਾਰ ਨੇ ਰੱਦ ਕੀਤੇ ਨੇ। ਉਹਦੇ ਲਈ ਕੈਪਟਨ ਅਮਰਿੰਦਰ ਸਿੰਘ ਜੀ ਦਾ, ਮੁੱਖ ਮੰਤਰੀ ਪੰਜਾਬ ਦਾ ਅਸੀਂ ਧੰਨਵਾਦ ਕੀਤਾ ਪੰਜਾਬ ਦੇ ਲੋਕਾਂ ਵੱਲੋਂ ਤੇ ਪੈਲ ਹਲਕੇ ਵੱਲੋਂ ਵੀ ਜਿਹੜਾ ਕਿਸਾਨੀ ਦੇ ਨਾਲ ਖੜਿਆ ਉਹ ਕੈਪਟਨ ਅਮਰਿੰਦਰ ਸਿੰਘ ਪੰਜਾਬ ਦਾ ਇੱਕ ਵਾਹਦ ਲੀਡਰ ਆ ਜਿਹੜਾ ਹਮੇਸ਼ਾ ਪੰਜਾਬ ਤੇ ਪੰਜਾਬੀਅਤ ਨਾਲ ਖੜਦਾ, ਉਹਦੇ ਲਈ ਧੰਨਵਾਦ ਕੀਤਾ ਅਸੀਂ। ਦੂਸਰਾ, ਪਿੰਡਾਂ ਦੀ ਡਿਵੈਲਪਮੈਂਟ ਆ ਜਿਹੜੀ, ਉਹਦੇ ਲਈ ਅਸੀਂ ਅੱਜ ਦੋਰਾਹੇ ਬਲਾਕ ਦੇ ਦੋ ਕਰੋੜ ਪਝੱਤਰ ਲੱਖ ਰੁਪਏ ਦੇ ਚੈੱਕ ਡਿਸਟਰੀਬਿਊਟ ਕੀਤੇ ਨੇ, ਜੋ ਕਿ ਪਿੰਡਾਂ ਦੀ ਸਾਡੀ ਡਿਮਾਂਡ ਸੀ ਜਾਂ ਲੋੜਾਂ ਮੰਗਾਂ ਸੀ, ਉਹ ਪੰਚਾਇਤਾਂ ਵੱਡੇ ਪੱਧਰ ਤੇ ਪਿੰਡਾਂ ਦੇ ਕੰਮ ਕਰਾਉਣਗੀਆਂ, ਜਿਸ ਦੇ ਨਾਲ ਸਾਡੇ ਪਿੰਡਾਂ ਨੂੰ ਬੁਨਿਆਦੀ ਸਹੂਲਤਾਂ ਦੀ ਆ ਜਿਹੜੀ ਘਾਟ ਸੀ ਉਹ ਪੂਰੀ ਹੋ ਸਕੇ।
ਰਾਏਕੋਟ ਵਿੱਚ ਲੁਟੇਰਿਆਂ ਕਾਰਨ ਇੱਕ ਵਾਰ ਫਿਰ ਤੋਂ ਦਹਿਸ਼ਤ ਦਾ ਮਾਹੌਲ ਹੈ। ਇਹ ਮਾਮਲਾ ਗੁਰਦੁਆਰਾ ਟਾਹਲੀਆਣਾ ਸਾਹਿਬ ਦਾ ਹੈ, ਜਿੱਥੇ ਮੱਥਾ ਟੇਕਣ ਆਏ ਸ਼ਰਧਾਲੂਆਂ ਦੀਆਂ ਜੇਬਾਂ ਕੱਟੀਆਂ ਗਈਆਂ ਨੇ। ਅਨੇਕਾਂ ਸ਼ਰਧਾਲੂਆਂ ਦੇ ਪਰਸ ਵੀ ਚੋਰੀ ਹੋਏ ਨੇ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਮੈਂ ਕੱਲ੍ਹ ਟਾਹਲੀਆਣਾ ਸਾਹਿਬ ਗੁਰਦੁਆਰੇ ਪੁੰਨਿਆਂ ਦੇ ਦਿਹਾੜੇ 'ਤੇ ਗਈ ਹਾਂ।
ਜੀ।
ਨੌ ਕੁ ਵਜੇ ਗਈ ਹਾਂ ਮੈਂ ਅਤੇ ਕਾਰ ਸੇਵਾ ਵਾਲਿਆਂ ਦੇ ਭਾਂਡਿਆਂ ਦੀ ਸੇਵਾ 'ਤੇ ਗਈ ਹਾਂ। ਭਾਂਡੇ ਮੈਂ ਸਾਫ਼ ਕੀਤੇ ਸਾਢੇ ਬਾਰਾਂ ਵਜੇ ਤੱਕ। ਫਿਰ ਨਾ ਪੌਣੇ ਇੱਕ ਮੈਂ ਲੰਗਰ ਛਕਿਆ। ਲੰਗਰ ਛਕ ਕੇ ਮੈਂ ਗੁਰਦੁਆਰਾ ਸਾਹਿਬ ਅੰਦਰ ਮੱਥਾ ਟੇਕਣ ਗਈ ਹਾਂ। ਮੱਥਾ ਟੇਕ ਕੇ ਮੈਂ ਦੇਗ ਨਹੀਂ ਕਰਾਈ, ਮਤਲਬ ਉੱਦਾਂ ਹੀ ਮੱਥਾ ਟੇਕਿਆ ਗੋਲਕ 'ਚ।
ਵੀ ਰਸ਼ ਵੱਧ ਸੀ।
ਹਾਂ, ਰਸ਼ ਵੱਧ ਸੀਗਾ ਅਤੇ ਫਿਰ ਮੈਂ ਬਾਹਰ ਇੱਕ ਦੋ ਦੁਕਾਨਾਂ 'ਤੇ ਗਈ ਹਾਂ ਬਸ।
ਅਤੇ ਦੋ ਵਜੇ ਪੂਰੇ ਮੈਂ ਘਰੇ ਆ ਗਈ ਹਾਂ। ਜਦ ਮੈਂ ਘਰੇ ਆਈ, ਮੈਂ ਕੱਪੜੇ ਬਦਲਣ ਲੱਗੀ, ਮਤਲਬ ਮੈਂ ਦੇਖਿਆ ਤਾਂ ਮੇਰੇ ਚੈਨ ਹੈ ਨਹੀਂ ਗਲ 'ਚ, ਮਤਲਬ।
ਕਾਹਦੀ ਚੈਨ ਸੀ ਜੀ?
ਗੋਲਡ ਦੀ ਸੀ ਜੀ, ਸਵਾ ਦੋ ਤੋਲੇ ਦੀ।
ਅੱਛਾ, ਸਵਾ ਦੋ ਤੋਲੇ ਦੀ।
ਹਾਂਜੀ।
ਸਰ, ਇੱਕ ਮ- ਬੈਂਕ ਕਲੋਨੀ ਦੀ ਬਜ਼ੁਰਗ ਔਰਤ ਨੇ ਦੱਸਿਆ ਵੀ ਕੋਈ ਕੱਲ੍ਹ ਉਹ ਪੁੰਨਿਆਂ 'ਤੇ ਮੱਥਾ ਟੇਕਣ ਗਏ ਸੀ, ਉੱਥੇ ਉਹਨਾਂ ਦੀ ਕੋਈ ਗੋਲਡ ਦੀ ਚੈਨੀ ਮਿਸਿੰਗ ਹੋ ਗਈ ਆ।
ਜੀ, ਸਾਡੇ ਕੋਲ ਨਾ ਕੱਲ੍ਹ ਇੱਕ ਕੰਪਲੇਨ ਆਈ ਹੈ ਕਿ ਇੱਕ ਲੇਡੀਜ਼ ਪਰਮਜੀਤ ਕੌਰ ਹੈ, ਉਹ ਸੁਬਾਹ ਸਾਢੇ ਕੁ ਨੌ ਵਜੇ ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ ਮੱਥਾ ਟੇਕਣ ਗਈ ਸੀ। ਜਦੋਂ ਵਾਪਸ ਆਈ ਹੈ ਤਾਂ ਉਹਦੀ ਚੈਨੀ ਉਹਦੇ ਗਲ 'ਚ ਨਹੀਂ ਸੀਗੀ। ਉਹ ਮਿਸਿੰਗ ਦੀ ਕੰਪਲੇਂਟ ਹੈ ਅਤੇ ਉਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ।
ਸਮਰਾਲਾ ਨਜ਼ਦੀਕ ਪਿੰਡ ਟੋਡਰਪੁਰ ਦੇ ਵਿੱਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ। ਪ੍ਰਵਾਸੀ ਮਜ਼ਦੂਰਾਂ ਦੀਆਂ ਦਸ ਝੁੱਗੀਆਂ ਇਸ ਅੱਗ ਲੱਗਣ ਦੀ ਘਟਨਾ ਦੇ ਵਿੱਚ ਸੜ ਗਈਆਂ ਨੇ। ਮਜ਼ਦੂਰਾਂ ਦਾ ਸਮਾਨ ਅਤੇ ਨਕਦੀ ਵੀ ਸੜ ਕੇ ਸੁਆਹ ਹੋ ਗਈ ਹੈ।
ਤੇ ਦੱਸਣ ਮੁਤਾਬਕ ਇਹਨਾਂ ਝੁੱਗੀਆਂ ਦੇ ਨੈਚੁਰਲ ਤਰੀਕੇ ਨਾਲ ਇਹ ਜਿਹੜੀ ਅੱਗ ਲੱਗੀ ਆ, ਇਹ ਸਾਰੀ ਲੇਬਰ ਦੇ ਵਰਕਰ ਜਿਹੜੇ ਹੈਗੇ ਸੀ ਇੱਥੇ ਰਹਿ ਰਹੇ ਸੀਗੇ, ਆਪਣਾ ਕੰਮ ਕਰਨ ਚਲੇ ਜਾਂਦੇ। ਇਹਨਾਂ ਦੀਆਂ ਕੁਛ ਲੇਡੀਜ਼ ਫੈਕਟਰੀਆਂ ਲੱਗੀਆਂ, ਬੱਚੇ ਰਹਿ ਜਾਂਦੇ ਸੀਗੇ। ਇਹਨਾਂ ਨੇ ਦੱਸਿਆ ਵੀ ਪਿੱਛੋਂ ਕਿਸੇ ਬੱਚੇ ਨੇ ਚਾਹ ਚੂਹ ਬਣਾਈ ਆ, ਇਹ ਸੜਕ ਦੇ ਬਾਂਸਾਂ ਦੀਆਂ ਬਣੀਆਂ, ਸੁੱਕੀ ਦੀਆਂ ਝੁੱਗੀਆਂ ਸੀਗੀਆਂ, ਜਿਹਦੇ ਕਰਕੇ ਕੋਈ ਚੰਗਿਆੜੀ ਭੜਕਣ ਨਾਲ ਇਹ ਅੱਗ ਲੱਗੀ ਹੈ। ਇਹਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮਾਲੀ ਨੁਕਸਾਨ ਤਕਰੀਬਨ ਹਰ ਝੁੱਗੀ ਦਾ, ਜੇ ਆਪਾਂ ਝੁੱਗੀ ਦੀ ਕੀਮਤ ਵਿੱਚ ਪਾਈਏ ਔਰ ਸਮਾਨ ਦੀ ਕੀਮਤ ਪਾਈਏ, ਪੈਂਤੀ ਤੋਂ ਚਾਲੀ ਹਜ਼ਾਰ ਦੇ ਵਿੱਚ ਵਿੱਚ ਅਪਰੋਕਸੀਮੇਟਲੀ।
हम यहाँ झुग्गी बनाए, तीन तीन आठ झुग्गी था, हमारा सारे सामान जल गया, कुछ नहीं बचा। दिहाड़ी जुता करके तीस साल से रहते हैं यहाँ पर। हमारा सारे सामान चला गया, खाने जोग भी नहीं रह गया, दाना उना न कपड़ा लत्ता कुछ नहीं है, कुछ नहीं बचा, मंजा उंजा सारे खत्म हो गया। हमारा सारे इकट्ठे था, साठ साठ आदमी है यहाँ पर, आठ झुग्गी है, मेरा सारे नुकसान हो गया, कुछ नहीं, अभी कुछ नहीं है मेरे पास।
ਲੁਧਿਆਣਾ ਦੀ ਫਿਰੋਜ਼ ਗਾਂਧੀ ਮਾਰਕੀਟ ਦੇ ਵਿੱਚ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਬਾਅਦ ਦੁਪਹਿਰ ਇਹ ਅੱਗ ਲੱਗੀ ਸੀ ਤੇ ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਦੇ ਉੱਪਰ ਕਾਬੂ ਪਾ ਲਿਆ। ਅੱਗ ਲੱਗਣ ਦੀ ਇਸ ਘਟਨਾ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਚੌਥੀ ਮੰਜ਼ਿਲ ਤੇ ਇਹ ਅੱਗ ਲੱਗੀ ਸੀ, ਜਿਸ ਤੇ ਮੌਕੇ ਤੇ ਪਹੁੰਚਦਿਆਂ ਫਾਇਰ ਬ੍ਰਿਗੇਡ ਵੱਲੋਂ ਕਾਰਵਾਈ ਕੀਤੀ ਅਤੇ ਬਿਨਾਂ ਕਿਸੇ ਜਾਨੀ ਨੁਕਸਾਨ ਦੇ ਇਸ ਅੱਗ ਤੇ ਕਾਬੂ ਪਾ ਲਿਆ ਗਿਆ।
ਫਿਰੋਜ਼ ਗਾਂਧੀ ਮਾਰਕੀਟ ਦੇ ਵਿੱਚ ਅੱਗ ਲੱਗੀ ਸੀ। ਤਕਰੀਬਨ ਢਾਈ ਕੁ ਵਜੇ ਦਾ ਟਾਈਮ ਸੀ। ਕੰਟਰੋਲ ਰੂਮ ਤੋਂ ਫੋਨ ਆਇਆ ਸੀ, ਅਸੀਂ ਮੌਕੇ 'ਤੇ ਪਹੁੰਚੇ। ਫਾਇਰ ਬ੍ਰਿਗੇਡ ਗੱਡੀਆਂ ਮੌਕੇ 'ਤੇ ਪਹੁੰਚ ਚੁੱਕੀਆਂ ਸੀ। ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਮੌਕੇ 'ਤੇ ਕਾਬੂ ਕੀਤਾ ਗਿਆ।
ਸਰ, ਇਹ ਕਿੰਨਾ ਕਿ- ਕਿੰਨੀ ਮੰਜ਼ਿਲ ਤੇ ਅੱਗ ਲੱਗੀ ਸੀ ਇਹ?
ਦੂਸਰੀ ਮੰਜ਼ਿਲ 'ਤੇ ਲੱਗੀ ਸੀ, ਚਾਰ ਮੰਜ਼ਿਲ ਦਾ ਟਾਵਰ ਸੀ ਅਤੇ ਐਤਵਾਰ ਹੋਣ ਕਰਕੇ ਉੱਥੇ ਬਾਕੀ ਇਕੱਠ ਵੱਠ ਕੋਈ ਨਹੀਂ ਸੀ, ਕੋਈ ਜ਼ਿਆਦਾ ਲੋਕ ਨਹੀਂ ਹੈਗੇ ਸੀ।
ਹੂੰ ਕੋਈ ਫਰਮ ਦਾ ਨਾਮ ਪਤਾ ਜੀ ਤੁਹਾਨੂੰ ਕੀ ਹੈ ਜੀ ਉਹ?
ਨਹੀਂ ਜੀ ਨਹੀਂ, ਫਰਮ ਦਾ ਨਾਂ ਨਹੀਂ ਪਤਾ ਲੱਗ ਸਕਿਆ।
ਤੇ ਮੌਕੇ ਤੇ ਮਾਲਕ ਪਹੁੰਚ ਗਏ ਸੀ?
ਨਹੀਂ ਜੀ ਨਹੀਂ ਪਹੁੰਚੇ ਜੀ।
ਠੀਕ ਹੈ, ਤੇ ਫਾਰਵਰਡ ਨੇ ਅੱਗ ਬੁਝਾਤੀ ਹੈ ਉਹ?
ਹਾਂਜੀ ਹਾਂਜੀ ਕੋਈ ਗੱਲ ਤਿੰਨ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆ ਗਈਆਂ ਸੀ ਮੌਕੇ 'ਤੇ, ਕਾਬੂ ਕਰ ਲਿਆ ਅਤੇ ਸਭ ਕੁਛ ਓਕੇ ਹੈ ਜੀ।
ਕਿੰਨੀਆਂ ਗੱਡੀਆਂ ਲੱਗੀਆਂ ਸਰ? ਹਾਂਜੀ।
ਲੁਧਿਆਣਾ ਖਬਰਨਾਮਾ ਵਿੱਚ ਫਿਲਹਾਲ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ।
ਲੁਧਿਆਣਾ ਵਿਖੇ ਮ੍ਰਿਤਕ ਦੇ ਅੰਤਿਮ ਸੰਸਕਾਰ ਨੂੰ ਲੈ ਕੇ ਦੋ ਪਰਿਵਾਰਾਂ 'ਚ ਹੋਈ ਤਕਰਾਰ। ਲੰਮੇ ਸਮੇਂ ਤੋਂ ਦੂਸਰੀ ਪਤਨੀ ਦੇ ਨਾਲ ਰਹਿ ਰਿਹਾ ਸੀ ਵਿਅਕਤੀ। ਅੰਬਾਲਾ ਰਹਿੰਦੇ ਪਰਿਵਾਰ ਨੇ ਸ਼ੱਕ ਕੀਤਾ ਜ਼ਾਹਿਰ, ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਖੰਨਾ ਪੁਲਿਸ ਨੂੰ ਨਸ਼ਿਆਂ ਦੇ ਖਿਲਾਫ ਮਿਲੀ ਵੱਡੀ ਕਾਮਯਾਬੀ, ਦਸ ਕਿਲੋ ਭੁੱਕੀ ਸਣੇ ਇੱਕ ਮੁਲਜ਼ਮ ਨੂੰ ਕੀਤਾ ਗ੍ਰਿਫਤਾਰ। ਲੁਧਿਆਣਾ ਵਾਸੀ ਮੁਲਜ਼ਮ ਨਸ਼ਾ ਸਪਲਾਈ ਕਰਨ ਲਈ ਆਇਆ ਸੀ ਦੋਰਾਹਾ, ਪੁਲਿਸ ਨੇ ਨਾਕੇਬੰਦੀ ਦੌਰਾਨ ਕੀਤਾ ਗ੍ਰਿਫਤਾਰ। ਖੰਨਾ ਵਿਖੇ ਬੀਜੇਪੀ ਨੂੰ ਮਿਲੀ ਨਵੀਂ ਤਾਕਤ, ਸਾਬਕਾ ਮੰਤਰੀ ਅਰੁਣੇਸ਼ ਸ਼ਾਕਰ ਦੀ ਅਗਵਾਈ ਦੇ ਵਿੱਚ ਮਹਿਲਾਵਾਂ ਬੀਜੇਪੀ 'ਚ ਹੋਈਆਂ ਸ਼ਾਮਿਲ। ਸ਼ਾਮਿਲ ਹੋਈਆਂ ਮਹਿਲਾਵਾਂ ਨੇ ਖੁਸ਼ੀ ਦਾ ਕੀਤਾ ਪ੍ਰਗਟਾਵਾ। ਸ਼ਿਵ ਸੈਨਾ ਟਕਸਾਲੀ ਦੇ ਸੁਧੀਰ ਸੂਰੀ ਨੇ ਕੀਤਾ ਲੁਧਿਆਣਾ ਦਾ ਦੌਰਾ। ਲੁਧਿਆਣਾ ਵਿਖੇ ਪਾਰਟੀ ਆਗੂਆਂ ਨੇ ਸੂਰੀ ਦਾ ਕੀਤਾ ਸਵਾਗਤ। ਸੂਰੀ ਨੇ ਕਿਹਾ, ਸਾਰੇ ਵਰਗਾਂ ਦਾ ਕੀਤਾ ਜਾਵੇਗਾ ਸਨਮਾਨ, ਪਾਰਟੀ ਨੂੰ ਮਜ਼ਬੂਤ ਕਰਨ ਦੀ ਕੀਤੀ ਅਪੀਲ। ਲੁਧਿਆਣਾ ਖਬਰਨਾਮਾ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਜਾਂਦੇ ਜਾਂਦੇ ਜ਼ਰੂਰੀ ਜਾਣਕਾਰੀ, ਆਪਣੇ ਕਿਸੇ ਵੀ ਸ਼ਿਕਾਇਤ ਜਾਂ ਸੁਝਾਅ ਨੂੰ ਸਾਡੇ ਨਾਲ ਸਾਂਝਾ ਕਰਨ ਦੇ ਲਈ news at the rate fastway dot in ਤੇ ਤੁਸੀਂ ਸਾਨੂੰ ਮੇਲ ਕਰ ਸਕਦੇ ਹੋ ਤੇ ਸਾਡੇ ਪ੍ਰੋਗਰਾਮ ਆਨਲਾਈਨ ਦੇਖਣ ਦੇ ਲਈ W W W dot fastway dot in ਤੇ ਤੁਸੀਂ ਲੌਗਇਨ ਵੀ ਕਰ ਸਕਦੇ ਹੋ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।